ਰਹਿੰਦੀਆਂ ਸਰਕਾਰਾਂ ਦਾ ਜੋ ਪਾਣੀ ਭਰਦੀਆਂ ਨੇ, ਟੁੱਟ ਜਾਵਣ ਉਹ ਕਲਮਾਂ ਜੋ ਸੱਚ ਲਿਖਣ ਤੋਂ ਡਰਦੀਆਂ ਨੇ। ਸਤਿ ਸ੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਵੀਡੀਓ। ਸੋ ਅੱਜ ਦੀ ਇਸ ਵੀਡੀਓ ਵਿੱਚ ਬੋਲੀ ਜਾਣ ਵਾਲੀ ਰਚਨਾ ਸਾਨੂੰ ਲਿਖ ਕੇ ਭੇਜੀ ਹੈ ਦਰਸ਼ਨ ਸਿੰਘ ਜੀ, ਸਾਬਕਾ ਸਰਪੰਚ ਭਾਗਪੁਰੀ ਜੀ ਨੇ। ਸੋ ਉਹਨਾਂ ਨੇ ਇਸ ਰਚਨਾ ਦੇ ਵਿੱਚ ਇੱਕ ਕਲਮ ਦਾ ਜ਼ਿਕਰ ਕੀਤਾ ਹੈ। ਉਹ ਕਲਮ ਜਿਸ ਕਲਮ ਦੇ ਜ਼ਰੀਏ ਅਸੀਂ ਸਭ ਕੁਝ ਲਿਖਦੇ ਹਾਂ, ਉਹ ਕਲਮ ਇੱਕ ਕਵੀ ਦੀ ਕਲਮ, ਕਿਸੇ ਪੱਤਰਕਾਰ ਦੀ ਕਲਮ, ਇੱਕ ਲਿਖਾਰੀ ਦੀ ਕਲਮ ਜਾਂ ਕੁਝ ਵੀ ਹੋ ਸਕਦਾ ਹੈ। ਪਰ ਦਰਸ਼ਨ ਸਿੰਘ ਜੀ ਕਹਿ ਰਹੇ ਨੇ ਕਿ ਕਈ ਕਲਮਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਕਿਸੇ ਦੇ ਕਹੇ ਤੇ ਲਿਖਦੀਆਂ ਨੇ, ਕਿਸੇ ਦੇ ਅਧੀਨ ਹੋ ਕੇ ਲਿਖਦੀਆਂ ਨੇ, ਪਰ ਕਈ ਕਲਮਾਂ ਉਹ ਹੁੰਦੀਆਂ ਜੋ ਸੱਚ ਲਿਖਦੀਆਂ ਨੇ, ਜੋ ਕਿਸੇ ਤੋਂ ਬੇਡਰ ਹੋ ਕੇ ਲਿਖਦੀਆਂ ਨੇ, ਬੇਝਿਜਕ ਹੋ ਕੇ ਲਿਖਦੀਆਂ ਨੇ। ਉਹਨਾਂ ਕਲਮਾਂ ਦੀ ਗੱਲ ਇਸ ਰਚਨਾ ਦੇ ਵਿੱਚ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਕੀਤੀ ਹੈ। ਸੋ ਇਸ ਰਚਨਾ ਦੇ ਵਿੱਚ ਜਿੱਥੇ ਇੱਥੇ ਉਹਨਾਂ ਨੇ ਸਰਕਾਰਾਂ ਦੀਆਂ ਗੁਲਾਮ ਬਣੀਆਂ ਕਲਮਾਂ ਦਾ ਜ਼ਿਕਰ ਕੀਤਾ ਹੈ, ਉੱਥੇ ਚੰਡੀ ਦੀ ਵਾਰ ਲਿਖਣ ਵਾਲੀਆਂ ਤੇ ਜ਼ਫਰਨਾਮਾ ਲਿਖਣ ਵਾਲੀਆਂ ਕਲਮਾਂ ਦਾ ਵੀ ਜ਼ਿਕਰ ਆਉਂਦਾ ਹੈ। ਆਓ ਆਪਾਂ ਦੇਖਦੇ ਹਾਂ ਸਾਰੇ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਇਸ ਰਚਨਾ ਦੇ ਵਿੱਚ ਕੀ ਲਿਖਿਆ। ਕਹਿੰਦੇ, ਰਹਿੰਦੀਆਂ ਸਰਕਾਰਾਂ ਦਾ ਜੋ ਪਾਣੀ ਭਰਦੀਆਂ ਨੇ, ਟੁੱਟ ਜਾਵਣ ਉਹ ਕਲਮਾਂ ਜੋ ਸੱਚ ਲਿਖਣ ਤੋਂ ਡਰਦੀਆਂ ਨੇ। ਮੂੰਹ ਫੇਰ ਲਵੇ ਜਿਹੜੀ ਤੱਕ ਜ਼ੁਲਮ ਹਕੂਮਤ ਦਾ, ਮੂੰਹ ਫੇਰ ਲਵੇ ਜਿਹੜੀ ਤੱਕ ਜ਼ੁਲਮ ਹਕੂਮਤ ਦਾ, ਇੱਕ ਅੱਖਰ ਨਾ ਲਿਖਦੀ ਜ਼ਾਲਮ ਲਈ ਤੋਹਮਤ ਦਾ। ਹੱਕਾਂ ਵਿੱਚ ਮਜ਼ਲੂਮਾਂ ਦੇ ਜੋ ਕਦੇ ਨਾ ਖੜਦੀਆਂ ਨੇ, ਟੁੱਟ ਜਾਵਣ ਉਹ ਕਲਮਾਂ ਜੋ ਸੱਚ ਲਿਖਣ ਤੋਂ ਡਰਦੀਆਂ ਨੇ। ਕਹਿੰਦੇ, ਸਰਕਾਰੀ ਕਲਮਾਂ ਕਦੇ ਵੀ ਨਾ ਲਿਖਦੀਆਂ ਵਾਰਾਂ ਨੇ, ਸਰਕਾਰੀ ਕਲਮਾਂ ਕਦੇ ਨਾ ਲਿਖਦੀਆਂ ਵਾਰਾਂ ਨੇ, ਝੋਲੀ ਚੁੱਕ ਕਲਮਾਂ ਜੋ ਸਦਾ ਕਰਨ ਵਗਾਰਾਂ ਨੇ। ਕਈ ਗੈਰਤਮੰਦਾਂ ਹੀ ਜ਼ੁਲਮਾਂ ਨਾਲ ਲੜਦੀਆਂ ਨੇ, ਟੁੱਟ ਜਾਵਣ ਉਹ ਕਲਮਾਂ ਜੋ ਸੱਚ ਲਿਖਣ ਤੋਂ ਡਰਦੀਆਂ ਨੇ। ਕਹਿੰਦੇ, ਸਿਜਦਾ ਉਸ ਕਲਮ ਤਾਈਂ ਲਿਖ ਚੰਡੀ ਦੀ ਜੋ ਵਾਰ ਗਈ, ਸਿਜਦਾ ਉਸ ਕਲਮ ਤਾਈਂ ਲਿਖ ਚੰਡੀ ਦੀ ਜੋ ਵਾਰ ਗਈ, ਲਿਖ ਜ਼ਫਰਨਾਮਾ ਜਿਹੜੀ ਔਰੰਗਜ਼ੇਬ ਨੂੰ ਮਾਰ ਗਈ। ਬਾਬਰ ਨੂੰ ਜਾਬਰ ਜੋ ਨਾ ਕਹਿਣੋਂ ਡਰਦੀਆਂ ਨੇ, ਟੁੱਟ ਜਾਵਣ ਉਹ ਕਲਮਾਂ ਜੋ ਸੱਚ ਲਿਖਣ ਤੋਂ ਡਰਦੀਆਂ ਨੇ। ਕਹਿੰਦੇ, ਰਹਿੰਦੀਆਂ ਨੇ ਉਹ ਅਮਰ ਲਿਖਣ ਸੱਚ ਜਿਹੜੀਆਂ ਜੀ, ਰਹਿੰਦੀਆਂ ਨੇ ਉਹ ਅਮਰ ਲਿਖਣ ਸੱਚ ਜਿਹੜੀਆਂ ਜੀ, ਸੁੱਕੇ ਸਿਆਹੀ ਉਹਨਾਂ ਦੀ ਪੂਰਨ ਪੱਖ ਜਿਹੜੀਆਂ ਜੀ। ਭਾਗਪੁਰੀਆ ਉਹ ਕਲਮਾਂ ਅਧਵਾਟੇ ਝੜਦੀਆਂ ਨੇ, ਟੁੱਟ ਜਾਵਣ ਉਹ ਕਲਮਾਂ ਜੋ ਸੱਚ ਲਿਖਣ ਤੋਂ ਡਰਦੀਆਂ ਨੇ, ਟੁੱਟ ਜਾਵਣ ਉਹ ਕਲਮਾਂ ਜੋ ਸੱਚ ਲਿਖਣ ਤੋਂ ਡਰਦੀਆਂ ਨੇ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਕਲਮ ਦਾ ਜ਼ਿਕਰ ਕੀਤਾ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਸਾਡੇ ਅਜੋਕੇ ਜ਼ਮਾਨੇ ਦੇ ਵਿੱਚ ਬਹੁਤੇ ਐਸੇ ਲਿਖਾਰੀ ਨੇ ਜਿਹੜੇ ਚੰਗਾ ਲਿਖਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਅਸੀਂ ਬਹੁਤੀ ਤਵੱਜੋ ਨਹੀਂ ਦਿੰਦੇ, ਉਹਨਾਂ ਲਿਖਾਰੀਆਂ ਦਾ ਅਸੀਂ ਬਹੁਤਾ ਸਨਮਾਨ ਨਹੀਂ ਕਰਦੇ, ਉਹਨਾਂ ਲਿਖਾਰੀਆਂ ਦੀ ਅਸੀਂ ਬਹੁਤੀ ਕਦਰ ਨਹੀਂ ਕਰਦੇ। ਤੇ ਆਮ ਤੌਰ ਤੇ ਅੱਜ ਕੱਲ੍ਹ ਊਟ ਪਟਾਂਗ ਲਿਖਣ ਵਾਲੀਆਂ ਕਲਮਾਂ ਦਾ ਜ਼ਿਆਦਾ ਪ੍ਰਭਾਵ ਹੈ। ਸੋ ਇਸ ਰਚਨਾ ਦੇ ਵਿੱਚ ਇਹੀ ਦੱਸਿਆ ਗਿਆ ਕਿ ਸਾਨੂੰ ਚੰਗੀਆਂ ਕਲਮਾਂ ਦੀ ਹਮੇਸ਼ਾ ਇੱਜ਼ਤ ਕਰਨੀ ਚਾਹੀਦੀ ਹੈ, ਚੰਗੀਆਂ ਕਲਮਾਂ ਨੂੰ ਹਮੇਸ਼ਾ ਸਿਜਦਾ ਕਰਨਾ ਚਾਹੀਦਾ ਹੈ ਤੇ ਸੱਚ ਲਿਖਣ ਤੋਂ ਕਦੇ ਵੀ ਡਰਨਾ ਨਹੀਂ ਚਾਹੀਦਾ। ਫਿਰ ਸਾਡੇ ਸਾਹਮਣੇ ਇੱਕ ਲਿਖਾਰੀ ਜਿਹੜਾ ਨਾ, ਉਹਦੇ ਸਾਹਮਣੇ ਚਾਹੇ ਸਰਕਾਰ ਹੋਵੇ ਚਾਹੇ ਕੋਈ ਵੀ ਹੋਵੇ, ਉਸ ਦੀ ਕਲਮ ਨੂੰ ਹਮੇਸ਼ਾ ਸੱਚ ਹੀ ਲਿਖਣਾ ਚਾਹੀਦਾ ਹੈ। ਸੋ ਇਹੋ ਗੱਲਬਾਤ ਇਸ ਰਚਨਾ ਦੇ ਵਿੱਚ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਦਰਸਾਈ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਰਚਨਾ ਚੰਗੀ ਲੱਗੀ ਹੋਵੇਗੀ। ਬਾਕੀ ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਪ੍ਰਤੀ ਤੁਸੀਂ ਸਾਡੇ ਸੁਰ ਸਿਮਰਨ ਰਿਕਾਰਡਿੰਗ ਸਟੂਡੀਓ ਦੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।